ਮੈਂ ਰਾਮ ਤੇ ਛੁਟਿਆ। ਗਉੜੀ ਕਬੀਰ ਜੀ। ਜੇ ਮੁਹਾਲ ਰਾਮ ਮੈਂ ਰਾਵੋ, ਸਗਲ ਕਾ ਦੀਨ ਗਗਨ ਦੋਰਾਵੋ। ਆਪਣੇ ਵਿਚਾਰ ਸਵਾਰੇ ਕੀਜੈ, ਸਹਿਜ ਪਾਵੜੇ ਪਗ ਤਰ ਲੀਜੈ। ਰਹਾਉ। ਚੱਲ ਰੇ ਬੈਕੁੰਠ ਤੁਝੇ ਪਾਰੋ, ਇਤਨੇ ਕਾ ਬੇਨਤ ਜਾਮ ਮਾਰੋ। ਕਹਤ ਕਬੀਰ ਭਲੇ ਅਸਵਾਰਾ, ਵੇਦ ਦੇਵ ਤੇ ਰਹੇ ਨਿਆਰਾ। ਗਉੜੀ ਕਬੀਰ ਜੀ। ਜੇ ਮੁਖ ਪੰਜ ਅੰਮ੍ਰਿਤ ਖਾਏ, ਤੇ ਮੁਖ ਦੇਖ ਲੁਕਟ ਲਾਏ। ਦੁਖ ਰਾਮ ਰਾਏ ਕਟ ਮੇਰਾ ਅਗਨ, ਦਇਆ ਗਰਭ ਬਸੇਰਾ। ਰਹਾਉ। ਕਾਇਆ ਬੇਕੁਤੀ ਬਹੁ ਬਿਨ ਭਾਗੀ, ਗੋਚਰੇ ਕੋ ਗਾੜਲੇ ਮਾਟੀ। ਕਹੋ ਕਬੀਰ ਹਰ ਕਰਮ ਦਿਖਾਵੋ, ਪਾਚੇ ਤੇ ਜਮ ਕਿਉ ਨਾ ਪਠਾਵੋ। ਗਉੜੀ ਕਬੀਰ ਜੀ। ਆਪੇ ਪਾਵਗੇ ਆਪੇ ਪਾਵਨਾ, ਜਾਰੇ ਖਸਮ ਦਾ ਰਾਗੇ ਕਾਮਣਾ। ਰਾਮ ਜਪਤ ਤਨ ਜਲ ਕੀ ਨਾ ਜਾਏ, ਰਾਮ ਨਾਮ ਚਿਤ ਰਿਆ ਸਮਾਏ। ਰਹਾਉ। ਕਾਂ ਕੋ ਜਰੇ ਕਾਇ ਹੋਏ ਹਾਨ, ਨਾਟ ਵਟ ਖੇਲੇ ਸਾਰਨ ਪਾਣ। ਕਹੋ ਕਬੀਰ ਅਗਰ ਦੋਇ ਪਾਗ ਹੋਏਗਾ ਕਸਮ ਦਾ ਲੇਗਾ ਵਾਗ। ਗਉੜੀ ਕਬੀਰ ਜੀ। ਦੁਪਦੈ ਨਾਮੈ ਜੋਗ ਧਿਆਨ ਚਿਤ ਲਾਇਆ, ਬਿਨ ਪਦਾਰਥ ਨ ਸ਼ੁੱਧ ਸਮਾਇਆ। ਕੈਸੇ ਜੀਵਨ ਹੋਏ ਹਮਾਰਾ, ਜਬ ਨ ਹੋਏ ਰਾਮ ਨਾਮ ਆਧਾਰਾ। ਰਹਾਉ। ਕਹੋ ਕਬੀਰ ਖੋਜੋ ਆਸਮਾਨ, ਰਾਮ ਸਮਾਨ ਦੇਖੋ ਆਨ। ਗਉੜੀ ਕਬੀਰ ਜੀ। ਜੇ ਸਿਰ ਰਚ ਰਚ ਬਾਗ ਬਾਗ, ਸੋ ਸਿਰ ਪਦ ਸਵਾਰੇ ਕਾਗ। ਇਸ ਤਨ ਧਨ ਕੋ ਕਿਆ ਦਰਬਈਆ, ਰਾਮ ਨਾਮ ਕਾਇ ਨਾ ਦ੍ਰਿੜਈਆ। ਰਹਾਉ। ਕਹਿਤ ਕਬੀਰ ਸੁਨੋ ਮਨ ਮੇਰੇ, ਹਵਾਲ ਹੋਏ ਗਏ ਤੇਰੇ। ਗਉੜੀ ਗੁਆਰੇ ਕੈ ਪਦੇ ਪੈਂਤੀਸ। ਰਾਗ ਗਉੜੀ ਗੁਆਰੇਰੀ ਅਸ਼ਟਪਦੀ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਖ ਮੰਗਤ ਦੁਖ ਆਗੇ ਆਵੈ, ਸੋ ਸੁਖ ਹਮ ਹੋ ਨਾ ਮਾਗੇ ਪਾਵੈ। ਵਿਦਿਆ ਜੋ ਸੁਰਤ ਸੁਖ ਆਸਾ, ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ। ਰਹਾਉ। ਇਸ ਸੁਖ ਤੇ ਸੇਵ ਬ੍ਰਾਹਮਣ ਡਰਾਨਾ, ਸੋ ਸੁਖ ਹਮ ਸੱਚ ਕਰ ਜਾਣਾ। ਸਰਕਾਦਿਕ ਨਾਰਦ ਮੁਨ ਸੇਖਾ, ਤਿਨ ਵੀ ਤਨ ਮੈਂ ਮਨ ਨਾਹੀ ਫਿੱਕਾ। ਇਸ ਮਨ ਕੋ ਕੋਈ ਕੁਛ ਪਾਈ, ਤਨ ਛੂਟੇ ਮਨ ਮਾਨ ਸਮਾਈ। ਗੁਰ ਪ੍ਰਸਾਦੀ ਜੈ ਦੇਵੋ ਨਾਮਾ, ਭਗਤ ਕੈ ਪ੍ਰੇਮ ਨਹੀਂ ਹੈ ਜਾਣਾ। ਇਸ ਮਨ ਕੋ ਨਹੀਂ ਆਵਣ ਜਾਣਾ, ਜਿਸ ਕਾ ਭਰਮ ਗਿਆ ਬਿਨ ਸਚ ਪਾਸ਼ਾਨਾ। ਇਸ ਮਨ ਕੋ ਰੂਪ ਨ ਰਖਿਆ ਗਾਈ, ਉਪਮੇ ਹੋਇਆ ਹੁਕਮ ਬੂਝ ਸਮਾਈ। ਇਸ ਮਨ ਕਾ ਕੋਈ ਜਾਣੈ ਭੇਉ, ਏ ਮਨ ਲੀਨ ਭਏ ਸੁਖ ਦੇਉ। ਜੀਉ ਏ ਕਰ ਸਗਲ ਸਰੀਰਾ, ਇਸ ਮਨ ਕੋ ਰਵ ਰਹੇ ਕਬੀਰਾ। ਗੌੜੀ ਗੁਆਰੇ ਰੀਆ ਨਿਤ ਨਾਮ ਜੋ ਜਾਗੇ, ਕੇਤਕ ਸਿੱਧ ਭਏ ਲਿਵ ਲਾਗੇ। ਰਹਾਉ। ਸਾਧੁ ਸਿੱਧ ਸਗਲ ਮੁਨਾਰੇ, ਏਕ ਨਾਮ ਕਲਪ ਤਰ ਤਾਰੇ। ਜੋ ਹਰਿ ਹਰਿ ਸੋ ਹੋਇ ਨ ਆਨਾ, ਕਹਿ ਕਬੀਰ ਰਾਮ ਨਾਮ ਪਛਾਨਾ। ਗੌੜੀ ਭੀ ਸੋਰਠ ਭੀ ਤ੍ਰੇ ਦੀਨ ਰਾਜ ਲਾਜ ਕੋਇ ਨਾਹੀ, ਹਰ ਰਜ ਕਤ ਕਾਹੂ ਕੇ ਜਾਈ। ਰਹਾਉ। ਜਾ ਕੋ ਠਾਕੁਰ ਊਚਾ ਹੋਈ, ਸੋ ਜਨ ਪਰ ਕਰ ਜਾਤ ਨ ਸੋਈ। ਸੋ ਸਾਹਿਬ ਰਿਆ ਭਰਪੂਰ, ਸਦਾ ਸੰਗ ਨਾਹੀ ਹਰ ਦੂਰ। ਕਮਲਾ ਚਰਨ ਸ਼ਰਨ ਜਾਕੇ, ਕਹੋ ਜਨ ਕਾ ਨਾਹੀ ਘਰ ਤਾਕੈ। ਸਭ ਕੋ ਕਹੈ ਜਾਸ ਕੀ ਬਾਤਾ, ਸੋ ਸਮਰੱਥ ਨਿਜ ਪਤ ਦਾਤਾ। ਕਹਿ ਕਬੀਰ ਪੂਰਨ ਜਗ ਸੋਈ, ਜਾਗੇ ਹਿਰਦੇ ਅਵਰ ਨ ਹੋਈ। ਕੌਣ ਕੋ ਪੂਤ ਪਿਤਾ ਕੋ ਕਾਕੋ, ਕੌਣ ਮਰੇ ਕੋ ਦੇ ਸੰਤਾਪੋ। ਹਰ ਠੱਗ ਜਗ ਕੋ ਠਗਰੀ ਲਾਈ, ਹਰ ਕੇ ਬਿਓ ਕੈਸੇ ਜੀਵੋ ਮੇਰੀ ਮਾਈ। ਰਹਾਉ। ਕੌਣ ਕੋ ਪੁਰਖ ਕੌਣ ਕੀ ਨਾਰੀ, ਆ ਤਤ ਲਿਓ ਸਰੀਰ ਵਿਚਾਰੀ। ਕਹਿ ਕਬੀਰ ਠੱਗ ਸਿਉ ਮਨ ਮਾਨਿਆ, ਗਈ ਡਗੌਰੀ ਠੱਗ ਪਹਿਚਾਨਿਆ। ਅਬ ਮੋਹ ਪਏ ਰਾਜਾ ਰਾਮ ਸਹਾਈ, ਜਨਮ ਮਰਨ ਕਾਲ ਪਰਮ ਗਤ ਪਾਈ। ਰਹਾਉ। ਸਾਧੂ ਸੰਗਤ ਦਿਓ ਰਖਾਏ, ਪੰਜ ਦੂਤ ਲਿਓ ਛਡਾਏ। ਅੰਮ੍ਰਿਤ ਨਾਮ ਜਪੋ ਜਪ ਰਸਨਾ, ਅਮੋਲ ਦਾਸ ਜਾਏ ਲੀਨੋ ਆਪਣਾ। ਸਤਿਗੁਰ ਕੀਨੋ ਪਰਉਪਕਾਰ, ਕਾਟ ਲੀਨ ਸਾਗਰ ਸੰਸਾਰ। ਚਰਨ ਕਮਲ ਸਿਉ ਲਾਗੀ ਪ੍ਰੀਤ, ਗੋਬਿੰਦ ਬਸੈ ਨਿਤਾ ਨਿਤ ਚੀਤ। ਮਾਇਆ ਤੁਰਤ ਦੂਜੇ ਆਂਗੇ ਆਰ, ਮਨ ਸੰਤੋਖ ਨਾਮ ਆਧਾਰ।
ਜਲ ਥਲ ਪੂਰ ਰਹੇ ਪ੍ਰਭ ਸੁਆਮੀ, ਜਦ ਪੇਖੋ ਤਦ ਅੰਤਰ ਜਾਮੀ। ਆਪਣੀ ਭਗਤੀ ਆਪ ਹੀ ਦ੍ਰਿੜਾਈ, ਪੂਰਬ ਲਿਖਤ ਮਿਲਿਆ ਮੇਰੇ ਭਾਈ। ਜਿਸ ਕਿਰਪਾ ਕਰੇ ਤਿਸ ਪੂਰਨ ਸਾਜ, ਕਬੀਰ ਗੋਸਵਾਮੀ ਗਰੀਬ ਨਿਵਾਜ। ਜਲੈ ਸੂਤਕ ਥਾਲੈ ਸੂਤਕ ਸੂਤਕ ਪਦ ਹੋਈ। ਜਨਮੈ ਸੂਤਕ ਮੋਏ ਫੁਨ ਸੂਤਕ ਸੂਤਕ ਪਰਜ ਪੇ ਗੋਈ। ਕਹੋ ਰੇ ਪੰਡਿਆ ਕਵਣ ਭਵ ਕੌਣ ਭਵਿਤਾ, ਐਸਾ ਗਿਆਨ ਜਪੋ ਮੇਰੇ ਮੀਤਾ। ਰਹਾਉ। ਨੈਣੋ ਸੂਤਕ ਬੈਨੋ ਸੂਤਕ ਸੂਤਕ ਸਰਣੀ ਹੋਈ। ਊਠਤ ਬੈਠਤ ਸੂਤਕ ਲਾਗੈ ਸੂਤਕ ਪਰੇ ਰਸੋਈ। ਬਾਸਨ ਕੀ ਬਿਧ ਸਭ ਕੋ ਜਾਣੇ, ਛੂਟਣ ਕੀ ਇਕ ਕੋਈ। ਕਹਿ ਕਬੀਰ ਰਾਮ ਹਿਰਦੈ ਵਿਚਾਰੈ, ਸੂਤਕ ਤਿਨੈ ਨਾ ਹੋਈ। ਗਉੜੀ ਝਗਰਾ ਏਕ ਨਿਬੇਰੋ ਰਾਮ, ਜੋ ਤੁਮ ਆਪਣੀ ਜਨ ਸੋ ਕਾਮ ਰਹਾਉ। ਏ ਮਨ ਬੜਾ ਕੇ ਜਾਂ ਸਿਉ ਮਨ ਮਾਨਿਆ, ਰਾਮ ਬੜਾ ਕੇ ਮੈਂ ਜਾਣਿਆ। ਬ੍ਰਹਮਾ ਬੜਾ ਕੇ ਜਾਂ ਸਿਉ ਪਾਇਆ, ਵੇਦ ਬੜਾ ਕੇ ਜਾਂ ਤੇ ਆਇਆ। ਕਹਿ ਕਬੀਰ ਹਉ ਭਇਆ ਉਦਾਸ, ਕੀਰਤ ਬੜਾ ਤੇ ਹਰ ਕਾ ਦਾਸ। ਰਾਗ ਗਉੜੀ ਚੇਤੀ ਦੇਖੋ ਭਾਈ ਗਿਆਨ ਕੀ ਆਈ, ਆਂਧੀ ਸਭੇ ਉਡਾਨੀ, ਪ੍ਰੇਮ ਕੀ ਟਾਟੀ ਰਹੇ ਨ ਮਾਇਆ ਬਾਂਧੀ ਰਹਾਉ। ਦੋਏ ਚਿੱਤੇ ਦੋਏ ਦੋਨ ਗਿਰਾਨੀ, ਮੋਹ ਪਲੇਟਾ ਟੂਟਾ ਦੁਸਨਾ ਸ਼ਾਨ ਭਰੀ ਕਰ ਉਪਰ ਦੁਰਮਤ ਭਾਂਡਾ ਫੂਟਾ। ਆਂਧੀ ਪਾਸੇ ਜੋ ਜਲ ਭਰ ਕੈ ਤੈ ਤੇਰਾ ਜਲ ਭੀਨਾ। ਕਹਿ ਕਬੀਰ ਮਨ ਭਇਆ ਪਰਗਾਸਾ, ਉਚੇ ਭਾਣ ਜਪ ਦੀਨਾ। ਗਉੜੀ ਚੇਤੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਜਸ ਸੁਨੇ ਨਾ ਹਰ ਗੁਣ ਗਾਵੇ, ਬਾਕਈ ਸਮਾਨ ਗਿਰਾਵੈ। ਐਸੇ ਲੋਕਨ ਸਿਉ ਕਿਆ ਕਹੀਐ, ਜੋ ਪ੍ਰਭ ਕੀਏ ਭਗਤ ਦੇ ਬਾਝ, ਤਿਨ ਤੇ ਸਦਾ ਡਰਾਮੈ ਰਹੀਐ। ਰਹਾਉ। ਆਪ ਨਾ ਦੇਤ ਰੂਪਾਰ ਪਾਨੀ, ਤੈ ਨਿੰਦੇ ਜੇ ਗੰਗਾ ਆਨੀ। ਬੈਠਤ ਉਠਤ ਕੋਟਿਲਤਾ ਚਾਲੇ, ਆਪ ਗਏ ਔਰਨ ਉਘਾਲੈ।
ਛਾਡ ਕੋ ਚਰਚਾ ਆਨ ਜਾਣੈ, ਬ੍ਰਹਮਾ ਕੋ ਕਹਿਓ ਨ ਮਾਨੈ। ਆਪ ਗਏ ਰਣੁ ਖੋਵੇ, ਆਗ ਲਗਾਏ ਮੰਦਰ ਮੈਂ ਸੋਵੈ। ਅਵਰ ਨ ਹਸਤੇ ਆਪ ਕਾਨੇ, ਤਿਨ ਕੋ ਦੇਖ ਕਬੀਰ ਲਜਾਨੇ। ਰਾਗ ਗਉੜੀ ਕਬੀਰ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੀਵਤ ਪਿਤਰ ਨ ਮਾਨੇ ਕੋ, ਮੋਹਿ ਸਰਾਧ ਕਰਾਈ। ਪਿਤਰ ਵੀ ਬਪਰੇ ਗਉ ਨ ਪਾਵੇ, ਗਉਆ ਕੋ ਕਰ ਖਾਈ। ਮੋਕੋ ਕੁਸਲ ਬਤਾਵੋ ਕੋਈ, ਕੁਸਲ ਕੁਸਲ ਕਰਤੇ ਜਗ ਬਿਨਸੇ ਕੁਸਲ ਵੀ ਕੈਸੇ ਹੋਈ। ਰਹਾਉ। ਮਾਟੀ ਕੇ ਘਰ ਦੇਵੀ ਦੇਵਾ, ਤਿਸ ਆਗੇ ਜੀਉ ਦੇਹੀ। ਐਸੇ ਪਿਤਰ ਤੁਮਾਰੇ ਕਹੀ, ਆਪਨ ਗਿਆ ਨਾ ਲੇਹੀ। ਸਾਰੇ ਜੀਉ ਕਾਟੇ ਦਰ, ਨਿਰਜੀਉ ਪੂਜੇ ਅੰਤ ਕਾਲ ਕੋ ਭਾਰੀ। ਰਾਮ ਨਾਮ ਕੀ ਗਤ ਨਹੀਂ ਜਾਣੀ, ਪੈ ਡੂਬੈ ਸੰਸਾਰੀ। ਦੇਵੀ ਦੇਵਾ ਪੂਜੈ ਡੋਲੇ, ਪਾਰ ਬ੍ਰਹਮ ਨਹੀਂ ਜਾਣਨਾ। ਕਹਿਤ ਕਬੀਰ ਅਕਲ ਨਹੀਂ ਚੇਤਿਆ, ਬਿਖਿਆ ਸਿਉ ਲਪਟਾਨਾ। ਗਉੜੀ। ਜੀਵਤ ਮਰੈ ਮਰੈ ਉਨ ਜੀਵੇ, ਐਸੇ ਸੁਨ ਸਮਾਇਆ। ਅੰਜਨ ਮਾਹਿ ਨਿਰੰਜਨ ਰਹੀਐ, ਬਹੁਰ ਨਾ ਭਵਜਲ ਪਾਇਆ। ਮੇਰੇ ਰਾਮ ਐਸਾ ਕੀਰ ਬਿਲੋਈਐ, ਦੁਰਮਤ ਮਨੁ ਤੇਰ ਰਾਗੋਨ ਬੇਦੇ ਅੰਮ੍ਰਿਤ ਪੀਓਈਐ। ਰਹਾਉ। ਗੁਰ ਕੇ ਬਾਣ ਬਜਰ ਕਾਲ ਛੇਦੀ ਪ੍ਰਗਟਿਆ, ਪਦ ਪ੍ਰਗਾਸਾ। ਸਤਿ ਦੇਰ ਜੇਵੜੀ ਭ੍ਰਮ ਚੁਕਾ, ਨਿਹਚਲ ਸੇਵ ਕਰ ਬਾਸਾ। ਭਿੰਨ ਭਿੰਨ ਬਾਣ ਧਨਕ ਚੜਾਈਐ, ਏ ਜਗ ਭੇਦੇ ਅਪਾਈ। ਦੈ ਦਿਸ ਬੂਟੀ ਭਵਨ ਚੁਲਾਏ, ਡੋਰ ਰਹੀ ਲਿਵ ਲਾਈ। ਓਨ ਮਨ ਮਨੁਆ ਸੁਨਤ ਸਮਾਨਾ, ਦੁਬਿਧਾ ਦੁਰਮਤ ਭਾਗੀ। ਕਹੋ ਕਬੀਰ ਅਨੁਭਵ ਇਕ ਦੇਖਿਆ, ਰਾਮ ਨਾਮ ਲਿਵ ਲਾਗੀ। ਗਉੜੀ ਬੈਰਾਗਨ ਤਿਪਦੇ। ਉਲਟਤ ਭਵਨ ਚੱਕਰ ਘਟ ਫੇਤੇ, ਸੁਰਤ ਸੁਨਨ ਰਾਗੀ। ਆਵੇ ਨਾ ਜਾਏ ਮਰੇ ਨਾ ਜੀਵੇ, ਤਾਸ ਖੋਜ ਬੈਰਾਗੀ। ਮੇਰੇ ਮਨ ਮਨ ਉਲਟ ਸਮਾਨਾ, ਗੁਰ ਪ੍ਰਸਾਦ ਅਕਲ ਭਈ ਨਵ ਅਵਰੇ ਨਾ ਤਰਥਾ ਬਿਗਾਨਾ। ਰਹਾਉ। ਨਿਵਰ ਦੂਰ ਦੁਰਗੁਣ ਨਿਵਰੈ, ਜਿਨ ਜੈਸਾ ਕਰ ਮਾਨਿਆ। ਲਿਓ ਕਾ ਜਦ ਭਇਓ ਬਰੇਡਾ, ਜਿਨ ਪੀਆ ਤਿਨ ਜਾਣਿਆ। ਤੇਰੀ ਨਿਰਗੁਣ ਕਥਾ ਕਾਹੇ ਸਿਉ ਕਹੀਐ, ਸਭ ਕੋਈ ਬਵੇਕੀ। ਕਹੋ ਕਬੀਰ ਜਿਨ ਦੀਆ ਪਲੀਤਾ, ਤਿਨ ਤੈਸੀ ਝੱਲ ਦੇਖੀ। ਗਉੜੀ। ਤੇ ਭਵ ਸਿੰਧ ਧੂਪ ਨਹੀਂ ਛਈਆ, ਤੈ ਉਤਪਤ ਪਰਲੋ ਨਾਹੀ। ਜੀਵਨ ਮਿਰਤ ਨਾ ਦੁਖ ਸੁਖ ਵਿਆਪੇ, ਸੁਨ ਸਮਾਧ ਦੁਖ ਨਾਹੀ। ਸਹਿਜ ਕੀ ਅਕਥ ਕਥਾ ਹੈ ਨਿਰਾਰੀ, ਤੁਲ ਨਹੀਂ ਚੜੇ ਨਾ ਜਾਏ, ਮੁਖਾਤੀ ਲੋਕੀ ਲਗੇ ਨਾ ਭਾਰੀ। ਰਹਾਉ। ਅਰਧ ਉਰਧ ਦੋਤ ਨਾਹੀ, ਰਾਤ ਦਿਨ ਸੁਧ ਨਾਹੀ। ਜਲ ਨਹੀਂ ਪਵਨ ਪਾਵਕ ਫੁਨ ਨਾਹੀ, ਸਤਿਗੁਰ ਥਾਂ ਸਮਾਈ। ਅਗਮ ਗੋਚਰ ਰਹੈ ਨਿਰੰਤਰ, ਗੁਰ ਕਿਰਪਾ ਤੇ ਲਹੀਐ। ਕਹੋ ਕਬੀਰ ਬਲ ਜਾਉ ਗੁਰ ਆਪਣੇ, ਸਾਧ ਸੰਗਤ ਮਿਲ ਰਹੀਐ। ਗਉੜੀ। ਪਾਪ ਪੁੰਨ ਦੋਇ ਬੈਲ ਬਿਸਾਏ, ਪਵਨ ਕੋਸੀ ਪਰਗਾਸਿਓ। ਤ੍ਰਿਸ਼ਨਾ ਗੁਣ ਪਰੇ ਘਟ ਭੀਤਰ, ਇਨ ਬਿਧ ਨਾਟ ਬਿਸਾਇਓ। ਐਸਾ ਨਾਇਕ ਰਾਮ ਹਮਾਰਾ, ਸਗਲ ਸੰਸਾਰ ਕੀਓ ਬਨਜਾਰਾ। ਰਹਾਉ। ਕਾਮ ਕ੍ਰੋਧ ਦੁਇ ਭਏ ਜਗਾਤੀ, ਮਨ ਤਨ ਬਟਵਾਰਾ। ਪੰਚ ਤਤ ਮਿਲ ਦਾਨ ਪੁੰਨ ਨ ਬੇਰੈ, ਕਾਂਡਾ ਉਤਰੇ ਉਪਾਰਾ। ਕਹਿਤ ਕਬੀਰ ਸੁਨੋ ਰੇ ਸੰਤੋ, ਅਬ ਐਸੀ ਬਨ ਆਈ। ਘਾਟੀ ਸੜਕ ਬੈਲ ਦਾਗਾ, ਚਲੋ ਗੋਨ ਸਿੱਟ ਖਾਈ। ਗਉੜੀ ਪੰਚ ਪਦਾ। ਪੇਵ ਖੜੇ ਦਿਨੈ ਚਾਰ, ਸੌਰੜੇ ਜਾਣਾ ਦਾ ਲੋਕ ਨ ਜਾਣਈ ਮੂਰਖ ਅਣਾ। ਕਹੋ ਡਡੀਆਂ ਬਾਦੇ ਕਰ ਖੜੀ, ਪਾਵ ਦਰਿਆਇ ਮਕਲਾਉ ਆਏ। ਰਹਾਉ। ਓ ਜੇ ਦਿਸੈ ਗੂੜੀ ਕੌਣ ਲਾਜ ਵਾਰੀ, ਲਾਜ ਘੜੀ ਸੋ ਧੂੜ ਪੜੀ ਉਠ ਚੱਲੀ ਮਨਿਹਾਰੀ। ਸਾਹਿਬ ਹੋਏ ਦਿਆਲ ਕਿਰਪਾ ਕਰੇ ਆਪਣਾ ਕਾਰਜ ਸਵਾਰੈ। ਤਾਂ ਸੁਹਾਗਣ ਜਾਣੀਐ ਗੁਰ ਸ਼ਬਦ ਵਿਚਾਰੇ। ਕਿਰਤ ਕੀ ਬਾਦੀ ਸਭ ਦੇਖੋ ਵਿਚਾਰੀ, ਇਸ ਨੂੰ ਕਿਆ ਕੀਐ ਕਿਆ ਕਰੇ ਵਿਚਾਰੀ। ਭਈ ਨਰਾਸੀ ਉਠ ਚੱਲੀ ਚਿਤ ਬੰਦ ਨਾ ਧੀਰ, ਹਰ ਕੀ ਚਰਨੀ ਲਾਗ ਰਹੋ ਭਜ ਸ਼ਰਨ ਕਬੀਰਾ। ਗਉੜੀ। ਜੋਗੀ ਕਾਏ ਜੋਗ ਬਲ ਮੀਠਾ, ਅਵਰ ਨ ਦੂਜਾ ਭਾਈ।